ਚਲੋ ਜੀ।
ਲੈ ਵੀ ਬਾਈ, ਧੰਨਵਾਦ ਫੇਰ ਤੁਹਾਡਾ ਯਾਰ। ਤੁਸੀਂ ਬਾਈ ਵੀਡੀਓ ਇੰਨੀਆਂ ਚਲਾਈਆਂ ਹੈ, ਬਹੁਤ ਤੁਸੀਂ ਯਾਰ ਬਾਈ ਵੀਡੀਓ ਚਲਾਈਆਂ, ਧੰਨਵਾਦ ਬਾਈ ਤੁਹਾਡਾ। ਤੁਹਾਡੇ ਕਰਕੇ ਕੌਰੀ ਬਾਈ ਹਨਾ ਬਾਈ ਦਿਨੋਂ ਦਿਨ ਵਧੀਆ ਲਿਖਣ ਲੱਗ ਗਿਆ ਤੇ ਦਿਨੋਂ ਦਿਨ ਵਧੀਆ ਗਾਉਣ ਲੱਗ ਗਿਆ। ਲੈ ਅੱਜ ਬਾਈ ਗੀਤ ਲੋਕ ਤੱਥ ਸੁਣਾਉਣ ਲੱਗਿਆ ਤੁਹਾਨੂੰ। ਪੁਰਾਣੇ ਸਮੇਂ ਦੀ ਗੱਲ ਸੁਣਾ ਕੋਰੀ ਕੋਈ ਵਧੀਆ ਜੇ।
ਹੋ ਨਾ ਪਿੱਪਲਾਂ ਤੇ ਪੈਂਦੀਆਂ ਪੀਂਘਾਂ, ਨਾ ਡਿੱਗਣ ਟਿੰਡਾਂ ਚੋਂ ਧਾਰਾਂ।
ਆਹਾ, ਹਾਂ,
ਹਾਲੀਆਂ ਨੇ ਜਦੋਂ ਖੇਤੀ ਹਲ ਵਾਹੁਣਾ,
ਹੂੰ,
ਲਾਉਂਦੇ ਸੀ ਮਿਰਜੇ ਦੀਆਂ ਵਾਰਾਂ।
ਹਾਂ,
ਸਾਡੇ ਨਾਲੋਂ ਆਪਣੇ ਬਦਲੇ, ਹੋ ਜਿਵੇਂ ਬਦਲ ਗਈਆਂ ਸਰਕਾਰਾਂ।
ਕਾ ਕੀ ਬਾਤ ਆ ਬਾਈ।
ਹੋ ਵਿੱਚ ਭਾਈਆਂ ਉਹ ਪਿਆਰ ਨਹੀਂ ਰਹਿ ਗਿਆ,
ਹਾਂ,
ਨਾ ਕੌਰਾਂ ਰਹੀਆਂ ਮਿਰਗਾਂ ਦੀਆਂ ਡਾਰਾਂ, ਨਾ ਰਹੀਆਂ ਮਿਰਗਾਂ ਦੀਆਂ ਡਾਰਾਂ।
ਡਾਰ, ਕੀ ਬਾਤ ਆ ਬਾਈ।
ਸਤਜੁਗ ਵਰਗਾ ਸਮਾਂ ਨਹੀਂ ਆਉਣਾ, ਸੱਚ ਬਜ਼ੁਰਗ ਨੇ ਕਹਿੰਦੇ। ਨਾ ਤਰਿੰਜਣੀ ਡਹਿੰਦੇ ਚਰਖੇ ਓਏ, ਨਾ ਤੱਕੜੇ ਤੰਦ ਪੈਂਦੇ। ਔਖਾ ਸਹਿਣਾ ਵਾਰ ਵੀ ਹਾਏ ਉਹ ਤੇ ਕਟਾਰੀ ਦਾ। ਸਮਾਂ ਬਦਲ ਗਿਆ, ਸਮਾਂ ਬਦਲ ਗਿਆ ਮਿੱਤਰੋ ਵੀ ਹੁਣ ਦੁਨੀਆਦਾਰੀ ਦਾ।
ਦੁਨੀਆਦਾਰੀ ਦਾ
ਉਹ ਸਮਾਂ ਬਦਲ ਗਿਆ। ਨਾ ਸੁਣਨ ਬਲਦਾਂ ਦੀਆਂ ਟੱਲੀਆਂ, ਨਾ ਹੀ ਮੇਲੇ ਲੱਗਣ। ਕਲਯੁਗ ਨੇ ਆ ਪਾਇਆ ਘੇਰਾ ਓਏ ਭਾਈ ਭਾਈਆਂ ਨੂੰ ਠੱਗਣ।
ਠੱਗਣ, ਕੀ ਬਾਤ ਆ ਬਾਈ, ਬਾਹਲੀ ਵੱਡੀ ਗੱਲ ਆ ਯਾਰ।
ਕਲਯੁਗ ਨੇ ਆ ਪਾਇਆ ਘੇਰਾ ਓਏ ਭਾਈ ਭਾਈਆਂ ਨੂੰ ਠੱਗਣ। ਦਿਲ ਲੋਚਦਾ ਰਹੇ ਖਾਣ ਨੂੰ ਗੁੜ ਕਲਾੜੀ ਦਾ। ਸਮਾਂ ਬਦਲ ਗਿਆ, ਸਮਾਂ ਬਦਲ ਗਿਆ ਮਿੱਤਰੋ ਵੀ ਹੁਣ ਦੁਨੀਆਦਾਰੀ ਦਾ। ਓਏ ਸਮਾਂ ਬਦਲ ਗਿਆ। ਬੂਥਾ ਵਿੰਗਾ ਰਹਿੰਦਾ ਬਈ ਹੁਣ ਜੱਗ ਦੇ ਜੀਆਂ ਦਾ। ਸਹੁਰੇ ਘਰ ਵਿੱਚ ਪਤਾ ਨਹੀਂ ਲੱਗਦਾ ਓਏ ਨੌਹਾਂ ਧੀਆਂ ਦਾ।
ਧੀਆਂ ਦਾ ਨਹੀਂ ਪਤਾ ਲੱਗਦਾ ਬਾਈ।
ਸਹੁਰੇ ਘਰ ਵਿੱਚ ਪਤਾ ਨਹੀਂ ਲੱਗਦਾ ਓਏ ਨੌਹਾਂ ਧੀਆਂ ਦਾ। ਸਿਰ ਤੋਂ ਉੱਡ ਗਿਆ ਪਰਦਾ ਬਈ ਹੁਣ ਕੁੜੀ ਕੁਆਰੀ ਦਾ।
ਉੱਡ ਗਿਆ ਬਾਈ, ਸੱਚੀ ਉੱਡ ਗਿਆ ਬਾਈ।
ਓਏ ਸਮਾਂ ਬਦਲ ਗਿਆ, ਸਮਾਂ ਬਦਲ ਗਿਆ ਮਿੱਤਰੋ ਵੀ ਹੁਣ ਦੁਨੀਆਦਾਰੀ ਦਾ, ਵੇ ਸਮਾਂ ਬਦਲ ਗਿਆ। ਹੁਣ ਫੈਸ਼ਨ ਨੇ ਪੱਟ ਲਈ ਦੁਨੀਆ, ਕੀ ਖੱਟ ਲਈ ਆ ਖੱਟੀ। ਹੁਣ ਫੈਸ਼ਨ ਨੇ ਪੱਟ ਲਈ ਦੁਨੀਆ, ਕੀ ਖੱਟ ਲਈ ਆ ਖੱਟੀ। ਹੁਣ ਫੈਸ਼ਨ ਨੇ ਪੱਟ ਲਈ ਦੁਨੀਆ, ਕੀ ਖੱਟ ਲਈ ਆ ਖੱਟੀ। Lopon ਪਿੰਡ ਮਸ਼ਹੂਰ ਕੌਰਿਆ ਓਏ ਸੀ ਛਿੱਬੂ ਦੀ ਹੱਟੀ। Lopon ਪਿੰਡ ਮਸ਼ਹੂਰ ਕੌਰਿਆ ਓਏ ਸੀ ਛਿੱਬੂ ਦੀ ਹੱਟੀ। ਬਹੁਤਾ ਚਿਰ ਨੀ ਬਣ ਕੇ ਰਹਿੰਦਾ ਰੱਬ ਹੰਕਾਰੀ ਦਾ, ਓਏ ਸਮਾਂ ਬਦਲ ਗਿਆ।
ਕਿਆ ਬਾਤ ਆ ਬਾਈ,
ਸਮਾਂ ਬਦਲ ਗਿਆ ਮਿੱਤਰੋ ਵੀ ਹੁਣ ਦੁਨੀਆਦਾਰੀ ਦਾ, ਓਏ ਸਮਾਂ ਬਦਲ ਗਿਆ।
ਕਿਆ ਬਾਤ ਆ ਗੌਰੀ, ਬਹੁਤ ਵਧੀਆ ਬਾਈ। ਸ਼ੇਅਰ ਕਰੋ ਬਾਈ, ਬਹੁਤ ਸੋਹਣਾ ਗੀਤ ਆ ਯਾਰ, ਹਨਾ?
ਗੀਤ ਬਹੁਤ ਵਧੀਆ। ਹਾਂ, ਗੀਤ ਹਨਾ ਬਾਈ, ਆਹ ਗੀਤ ਬਹੁਤ ਸਿਰੇ ਆ ਤਾਂ ਘਰਾਂ 'ਚ ਵੀ ਲਾਉਣ ਵਾਲਾ ਗੀਤ ਆ ਤੇ ਸਾਰੇ ਭਰਾ ਆ ਵੀ ਲਾਉਣ ਵਾਲਾ ਆ ਤਾਂ ਧੀਆਂ ਭੈਣਾਂ ਕੋਲੇ ਲਾਇਆ ਹੋਵੇ, ਉਹਨਾਂ ਦੇ ਕੰਨ ਫੁੱਲਣ।
ਜਿਹਨੂੰ ਜਿਹਨੂੰ ਹਾਂਜੀ, ਬਹੁਤ ਸੋਹਣਾ ਬਾਈ ਗੀਤ ਆ, ਸ਼ੇਅਰ ਕਰਿਓ ਬਾਈ ਸਾਰੇ ਯਾਰ। ਹਾਂ ਹਾਂ, ਤਾਂ ਸ਼ੇਅਰ ਕਰਿਓ ਬਾਈ ਸਾਰੇ, ਧੰਨਵਾਦ।